ਕਿਤਨਾ ਗੈਂਗਸ ਕਿਤਰਾ ਵਾਰਦਾਤ ਤੁਹਾਨੂੰ ਜਾਣ ਦਿੰਦਾ ਜੀ ਅੱਜ ਸੰਗਰੂਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਇਨਚਾਰਜ ਸੀਆਈਏ ਤੇ ਉਹਨਾਂ ਦੀ ਟੀਮ ਐਸਪੀ ਡੀ ਸੰਗਰੂਰ ਦੀ ਰਹਿਨਮਾਈ ਹੇਠ ਜਦੋਂ ਇਹ ਇਨਫੋਰਮੇਸ਼ਨ ਬੇਸਡ ਅਤੇ ਅਤੰਚ ਅਚਨਚੇਤ ਚੈਕਿੰਗ ਕਰ ਰਹੇ ਸੀਗੇ ਤਾਂ ਇਹਨਾਂ ਨੂੰ ਇਹਨਾਂ ਨੇ ਹਿਰਾਸਤ ਵਿੱਚ ਤਿੰਨ ਸ਼ੱਕੀ ਪੁਰਸ਼ ਲੈ ਜਿਨ੍ਹਾਂ ਦੇ ਨਾਮ ਹੈਗੇ ਜੀ ਹਿਮਾਂਸ਼ੂ ਉਰਫ ਹੈਪੀ ਹਿਮਾਂਸ਼ੂ ਉਰਫ ਫੋਲਾ ਤੇ ਅਮਰਜੀਤ ਉਰਫ ਕਾਲੀ ਇਹਨਾਂ ਤਿੰਨਾਂ ਤੋਂ ਇਹਨਾਂ ਨੂੰ 6 ਵੈਪਨ ਪਿਸਤੌਲ ਅਤੇ ਕਾਰਟ੍ਰਿਜਸ ਤੇ ਮੈਗਜ਼ੀਨਸ ਅਤੇ ਇੱਕ ਆਲਟੋ ਗੱਡੀ ਰਿਕਵਰ ਹੋਈ ਹੈ ਇਹ ਵੈਪਨ ਇੰਟਰ ਸਟੇਟ ਸਮਗਲਿੰਗ ਕਰਨ ਦੇ ਅਫੈਂਸ ਵਿੱਚ ਕਾਬੂ ਕੀਤੇ ਗਏ ਨੇ ਇਹਨਾਂ ਤੇ 59 ਨੰਬਰ ਐਫ ਆਈ ਆਰ थाना ਸਦਰ ਸੰਗਰੂਰ ਦੇ ਵਿੱਚ ਦਰਜ ਹੈ ਜਿਹੜੀ 25 ਤਰੀਕ ਇਸ ਮਹੀਨੇ ਦੇ ਵਿੱਚ ਦਰਜ ਹੋਈ ਸੀ ਇਹ ਸਾਰੇ ਦੂਸਰੀ ਸਟੇਟ ਤੋਂ ਵੈਪਨ ਲਿਆ ਕੇ ਤੇ ਇੱਥੇ ਪੰਜਾਬ ਵਿੱਚੇਨ ਦਾ ਕੰਮ ਕਰਦੇ ਸੀ ਤੇ ਹੁਣ ਅਸੀਂ ਰਿਮਾਂਡ ਲੈ ਕੇ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹਨਾਂ ਦੇ ਕੋਈ ਹੋਰ ਕੀ ਲਿੰਕ ਸੀ ਤੇ ਇਹਨਾਂ ਨੇ ਹੋਰ ਕਿਤੇ ਕਿ ਕੋਈ ਵੈਪਨ ਦਿੱਤੇ ਹੋਣ ਸਰ ਤਦੋਂ ਤੋਂ ਇਹ ਕੰਮ ਕਰਦੇ ਆ ਰਹੇ ਸੀ ਜਿਹੜੇ ਕਿੰਨੇ ਦੇ ਵੈਪਨ ਜਿਹੜੇ ਵੇਚ ਚੁੱਕੇ ਨੇ ਜਿੰਨਾ ਚਿਰ ਹਲੇ ਤੱਕ ਦੀ ਤਫਤੀਸ਼ ਪਾਇ ਚੱਲਿਆ ਹੈਗਾ ਕਿ ਕੁਝ ਟਾਈਮ ਤੋਂ ਇਹ ਕੰਮ ਕਰ ਰਹੇ ਨੇ ਕਿ ਲਗਭਗ 6 ਮਹੀਨੇ ਜਾਂ ਸਾਲ ਤੋਂ ਇਹ ਕੰਮ ਕਰ ਰਹੇ ਹੈ ਤੇ ਇਹਨਾਂ ਨੇ ਕਿੱਥੇ ਕਿੱਥੇ ਵੈਪਨ ਦਿੱਤੇ ਜਾਂ ਫਿਰ ਕਿੰਨੀ ਤਦਾਦ ਵਿੱਚ ਦਿੱਤੇ ਉਸ ਦੇ ਬਾਰੇ ਹਲੇ ਅਸੀਂ ਰਿਮਾਂਡ ਤੇ ਲੈ ਕੇ ਇਨਵੈਸਟੀਗੇਸ਼ਨ ਕਰਾਂਗੇ ਕੰਡਿਸ਼ਨ ਸਪਲਾਈ ਕੀਤੀ ਹੈ ਜੀ ਇਹਨਾਂ ਤੋਂ ਸਾਨੂੰ ਪਤਾ ਇਹ ਚੱਲਿਆ ਹੈਗਾ ਕਿ ਇਹਨਾਂ ਨੇ ਇਹ ਵਾਲੇ ਵੈਪਨ ਵੀ ਜੀ ਅੱਗੇ ਸਪਲਾਈ ਕਰਨ ਵਾਸਤੇ ਲਿੱਤੇ ਸੀਗੇ ਜਿਹੜੇ ਇਹਨਾਂ ਨੇ ਕੁਝ ਇਹ ਪਹਿਲਾਂ ਇਹ ਜ਼ਰੂਰ ਕਹਿੰਦੇ ਨੇ ਕਿ ਇਹਨਾਂ ਨੇ ਕੁਝ ਵੈਪਨ ਪਹਿਲਾਂ ਵੀ ਸਪਲਾਈ ਕੀਤੇ ਨੇ ਉਹ ਕਿੰਨੀ ਤਦਾਦ ਵਿੱਚ ਸੀ ਕਿਉਂਕਿ ਬਹੁਤ ਜ਼ਿਆਦਾ ਨਹੀਂ ਹੈਗੇ ਪਹਿਲਾਂ ਇਹਨਾਂ ਤੇ ਸਿਰਫ ਜੋ ਹਿਮਾਂਸ਼ੂ ਉਰਫ ਹੈਪੀ ਹੈ ਉਸ ਤੇ ਇੱਕ ਐਫਆਈਆਰ ਹੈ ਉਸ ਤੋਂ ਇਲਾਵਾ ਇਹ ਬਾਕੀ ਦੋ ਜਿਹੜੇ ਅਕਿਊਜ਼ਡ ਹੈ ਉਹਨਾਂ ਤੇ ਕੋਈ ਵੀ ਐਫਆਈਆਰ ਨਹੀਂ ਹੈ ਇੰਨੇ ਕਾ ਲੈ ਕੇ ਆਉਂਦੇ ਸੀ ਕੋਈ ਭਟੀਆਂ ਬਾਦਾ ਤਾਂ ਵੀ ਮਿਲਕਾ ਫਾਰਮੀਆਂ ਨੇ ਜਿਸ ਤਰ੍ਹਾਂ ਫਾਇਰਿੰਗ ਵਗੈਰਾ ਹੁੰਦੀ ਹੈ ਜਾਂ ਉਹਨੂੰ ਮਾਰਡਰ ਹੋਏ ਨੇ ਕੋਈ ਤਾਂ ਕੋਈ ਐਡਵਰਟਾਈਜ਼ੇਸ਼ਨ ਦੇ ਵਿੱਚ ਪਤਾ ਲੱਗ ਸਕਦਾ ਹੈ ਜੀ ਬਿਲਕੁਲ ਬੜਾ ਚੱਲ ਸਕਦਾ ਹੈ ਇਨਫੈਕਟ ਇਹਨਾਂ ਨੇ ਜੋ ਹਲੇ ਤੱਕ ਦੱਸਿਆ ਹੈ ਕਿ ਸ਼ਾਇਦ ਇਹਨਾਂ ਨੇ ਕੋਈ ਇੱਕ ਦੋ ਵੈਪਨ ਪਹਿਲਾਂ ਮਾਜੇ ਏਰੀਆ ਵਿੱਚ ਦਿੱਤੇ ਨੇ ਬਾਕੀ ਹੋਰ ਕਿੱਥੇ ਦਿੱਤੇ ਉਸ ਦੇ ਬਾਰੇ ਸਾਡੀ ਤਫਤੀਸ਼ ਹੋਏਗੀ ਜੀ ਕਿੰਨੇ ਕ ਦਾ ਲੈ ਕੇ ਆਉਂਦੇ ਸੀ ਅੱਗੇ ਕਿੰਨੇ ਕ ਦਾ ਵੇਚਦੇ ਸੀ ਜੀ ਜੋ ਇਹਨਾਂ ਦੀ ਹਲੇ ਤੱਕ ਦੀ ਤਫਤੀਸ਼ ਪਾਇ ਚੱਲਿਆ ਜੀ ਕਿ ਬਹੁਤ ਜ਼ਿਆਦਾ ਕੋਈ ਵੱਡੇ ਮਾਰਜਨ ਵਾਸਤੇ ਨਹੀਂ ਕਰਦੇ ਸੀ ਲੇਕਿਨ ਈਜ਼ੀ ਮਨੀ ਦੇ ਲਈ ਇਸ ਗਲਤ ਰਸਤੇ ਵੱਲ ਚਲ ਪਏ। ਇਸ ਕਿਸ ਤਰ੍ਹਾਂ ਲੱਗੇ ਕਿਸ ਤਰ੍ਹਾਂ ਇਸ ਰਸਤੇ ਦੇ ਕਿ ਕੋਈ ਇਹਨਾਂ ਨੂੰ ਪਹਿਲਾਂ ਕੋਈ ਕੰਮ ਕਰਦੇ ਸੀ ਉਹਨਾਂ ਨਾਲ ਸੰਪਰਕ ਚਾਏ ਜਾਂ ਕਿਸ ਤਰ੍ਹਾਂ ਇਹਨਾਂ ਨੂੰ ਅੱਡਿਆਂ ਦਾ ਪਤਾ ਲੱਗੇ ਜਿੱਥੋਂ ਲੈ ਕੇ ਆਦਣ। ਜੀ ਇਹ ਜਿਹੜਾ ਹਿਮਾਂਸ਼ੂ ਉਰਫ ਹੈਪੀ ਹੈਗਾ ਇਹ ਤੇ ਜਿਹੜਾ ਹਿਮਾਂਸ਼ੂ ਉਰਫ ਭੋਲਾ ਹੈਗਾ ਇਹ ਇਕੱਠੇ ਪਹਿਲਾਂ ਅੰਬਰਸਰ ਰਹੇ ਆ। ਇਹ ਮਾਨਸ਼ੂਰ ਫੈਪੀ ਦੇ ਕੋਈ ਲਿੰਕ ਸੀ ਜਿਸ ਦੇ ਤਹਿਤ ਇਹ ਸਾਰਿਆਂ ਨੇ ਜੁਆਇਨ ਕਰਕੇ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਕਿਹੜੀ ਸਟੇਟ ਤੋਂ ਲੈ ਕੇ ਆਂਦੇ ਸੀ ਜੀ ਉੱਤਰ ਪ੍ਰਦੇਸ਼ ਤੋਂ ਜਿਹੜੀ ਹੁਣ ਤੱਕ ਦੀ ਤਫ਼ਤੀਸ਼ ਸਾਹਮਣੇ ਆਇਆ ਬੈਕੀ ਕਿਸ ਤਰ੍ਹਾਂ ਦਾ ਰੇਲ ਦਾ ਸਾਰਾ ਲੈਂਦੇ ਸੀ ਜਾਂ ਬੱਸ ਦੇ ਨਹੀਂ ਜੀ ਬਾਈ ਵਹੀਕਲ ਆਹਦੀ ਕਾਰ ਜੀ ਸਭ ਕਿੱਥੇ ਚੈਕਿੰਗ ਕਿੱਥੇ ਹੋਈ ਹੈ ਕਿ ਕਿਹੜੀ ਜਗ੍ਹਾ ਤੇ ਜਿਹੜੇ ਜੀ ਉਹ ਅਸੀਂ ਪ੍ਰੈਸ ਨੋਟ ਵੀ ਮੈਂਸ਼ਨ ਕੀਤਾ ਜੀ ਕਿ ਟੀ ਪੁਆਇੰਟ ਗੰਗਾ ਸਿੰਘ ਵਾਲਾ ਟੂ ਬਾਲੀਆਂ ਸੀ ਜਿਹੜਾ ਜੀ ਉੱਥੇ ਸਹਿਤਨਚੇ ਚੈਕਿੰਗ ਹੋਈ ਤਾਂ ਇਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਇਨ ਲਈ ਉਹਨਰ ਕਿ ਨਹੀਂ ਜਿਹੜਾ ਜੀ ਹਿਮਾਂਸ਼ੂਰ ਹੈਪੀ ਉਹਦੀ 22 ਸਾਲ ਹਿਮਾਂਸ਼ੂਰ ਫੋਲਾ ਉਹਦੀ 27 ਸਾਲ ਤੇ ਅਮਰਜੀਤ ਉਰਫ ਕਾਲੀ ਉਹਦੀ 37 ਸਾਲ ਸਿਲ ਵੀ ਸੋਰਸ ਆਫ ਇਨਕਮ ਜਿਹੜੀ ਕਰਦੇ ਸੀ ਜਾਂ ਫਿਰ ਇਹਨਾਂ ਦੇ ਵਿੱਚ ਕੋਈ ਨਸ਼ੇ ਵਗੈਰਾ ਦੀ ਗੁੰਮਦੀ ਲਈ ਕਰਦੇ ਨਹੀਂ ਜੀ ਇਹ ਆਪਣੀ ਮੈਂ ਕਹਿ ਸਕਦਾ ਕਿ ਇਨਕਮ ਸਪਲੀਮੈਂਟ ਕਰਨ ਵਾਸਤੇ ਕਰਦੇ ਸੀ ਕਿਉਂਕਿ ਇਹ ਬਾਕੀ ਵੀ ਕੋਈ ਨਾ ਕੋਈ ਆਪਣਾ ਕਿਤਾ ਕਰਦੇ ਸੀ ਦਿਨੇ ਸਰ ਇੱਕ ਮਿੰਟ ਕੋਈ ਟੈਕਸੀ ਡਿਲੀਵਰੀ ਟੈਕਸੀ ਜਨਰਲ ਉਹ ਕਿਤਾ ਇਹਨਾਂ ਦੇ ਲਿੰਕ ਦੇ ਵਿੱਚ ਆ ਜਿਹੜਾ ਬੇਸਿਕਲੀ ਜਿਹੇ ਹਿਮਾਂਸ਼ੂ ਉਰਫ ਹੈਪੀ ਤੇ ਹਿਮਾਂਸ਼ੂ ਉਰਫ ਭੋਲਾ ਇਕੱਠੇ ਪਹਿਲਾਂ ਅੰਬਰਸਰ ਰਹੇ ਨੇ ਤੇ ਜਿਹੜਾ ਹਿਮਾਂਸ਼ੂ ਉਰਫ ਭੋਲਾ ਹੈ ਉਹ ਫਿਰ ਮੋਹਲੀ ਐਸਐਸ ਨਗਰ ਚਲਾ ਗਿਆ ਉਥੇ ਦਾ ਹੀ ਅਮਰਜੀਤ ਉਸ ਕਾਲੀ ਹੈ ਤੇ ਜਿਹੜਾ ਕਰੈਕਟਿੰਗ ਲਿੰਕ ਹੈ ਉਹ ਹਿਮਾਂਸ਼ੂ ਉਰਫ ਭੋਲਾ ਹੈ ਤੇ ਇਹ ਜਿਹੜਾ ਟੈਕਸੀ ਵਿੱਚ ਚਲਾਉਂਦਾ ਜੋ ਟੈਕਸੀ ਚਾਲਕ ਹੈਗਾ ਅਮਰਜੀਤ ਉਸ ਦਾ ਕੀ ਇਹਦੇ ਵਿੱਚ ਰੋਲ ਹੈ ਉਹ ਵੀ ਅਸੀਂ ਸਾਰਾ ਹੁਣ ਤਫ਼ਤੀਸ਼ ਦੇ ਦੌਰਾਨ ਖੰਗਾਲਾਂਗੇ ਇਹਨਾਂ ਦਾ ਕੋਈ ਡਾਇਰੈਕਟ ਨਾ ਵੀ ਕੋਈ ਲਿੰਕ ਹੈ ਜੀ ਹਲੇ ਤੱਕ ਹੈ ਜੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ ਹੈ ਇਹ ਜਿਹੜੇ ਵਿਅਕਤੀ ਲੈ ਕੇ ਆਉਂਦੇ ਸੀ ਉਹਨੂੰ ਨਾਮਜ਼ਦ ਕੀਤਾ ਗਿਆ ਜੀ ਬਿਲਕੁਲ ਪੂਰਾ ਡਿਟੇਲ ਵਿੱਚ ਇਸ ਦੀ ਤਫਤੀਸ਼ ਦੇ ਪਿੱਛੇ ਤੱਕ ਅਸੀਂ ਜਾਵਾਂਗੇ ਉਹਦੀ ਹਲ ਗ੍ਰਿਫਤਾਰੀ ਤੈਨੂੰ ਨਹੀਂ ਜਿਸ ਤਰ੍ਹਾਂ ਨਹੀਂ ਜੀ